ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਭ ਤੋਂ ਪਹਿਲਾਂ ਆਪਾਂ ਇੱਕ ਛੋਟੀ ਜਿਹੀ ਗੱਲ ਕਰ ਦਿੰਨੇ ਆ ਮੇਨ ਗੱਲ ਕਰਨ ਤੋਂ ਪਹਿਲਾਂ ਕਿ ਕੱਲ ਨੂੰ sidhu moosewala ਦੀ ਈਪੀ ਆ ਰਹੀ ਹੈ, ਜਿਹਦੇ ਵਿੱਚ ਮੇਬੀ ਤਿੰਨ ਗੀਤ ਆ ਤੇ ਸਾਰਿਆਂ ਨੂੰ ਤੁਹਾਨੂੰ ਪਤਾ ਉਹਨੇ ਇੱਕ ਹਿਸਾਬ ਦਾ ਹਾਈਜੈਕ ਵਾਂਗੂ ਚੀਜ਼ ਹੋ ਜਾਣੀ ਆ। ਤੇ ਹੁਣ ਆਪਾਂ ਗੱਲ ਕਰਦੇ ਆ main start B B C News। ਤੁਹਾਨੂੰ ਸਾਰਿਆਂ ਨੂੰ ਪਤਾ ਨਾ B B C News ਮਤਲਬ ਕਿੱਡਾ ਵੱਡਾ ਚੈਨਲ ਆ, ਕਿੱਡਾ ਵੱਡਾ ਇੱਕ ਮੀਡੀਆ ਦਾ ਅਦਾਰਾ ਹਨਾ B B C News। ਆਪਾਂ ਉਹਦੇ ਵਿੱਚ ਅਕਸਰ ਹੀ ਹੁਣ ਤਾਂ ਉਹਨੂੰ ਪਹਿਲਾਂ ਤੋਂ ਇੰਗਲਿਸ਼ ਚੱਲਦਾ ਹੁੰਦਾ ਸੀ ਸਿਰਫ, ਉਦੋਂ ਬਾਅਦ ਹਿੰਦੀ, ਜਿਵੇਂ ਟੋਟਲੀ ਸਾਰੀ, ਹੁਣ ਤਾਂ ਪੰਜਾਬੀ ਵਿੱਚ ਵੀ ਚੱਲਣ ਲੱਗ ਗਿਆ। B B C News channel Sidhu ਮੂਸੇਵਾਲੇ ਤੇ Docomentry ਬਣਾ ਰਿਹਾ ਸੀ। ਹੋ ਸਕਦਾ ਕੋਈ ਹਾਫ ਕੰਪਲੀਟ ਹੋ ਗਈ ਹੋਵੇ, ਹੋ ਸਕਦਾ ਪੂਰੀ ਕੰਪਲੀਟ ਹੋਈ ਪਈ ਹੈ। ਉਹ Docomentry ਬਾਈ ਜੀ ਕਿੱਦਾਂ ਬਣਦੀ ਹੁੰਦੀ ਹੈ? Docomentry ਇੱਦਾਂ ਬਣਦੀ ਹੁੰਦੀ ਆ, ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਵੀ ਜਿਵੇਂ ਹੁਣ ਮੈਂ ਆ, ਮੈਂ ਮੰਨ ਕੇ ਚੱਲੋ ਵੀ ਜੇ ਮੇਰੇ ਤੇ ਕਿਸੇ ਨੇ Docomentry ਬਣਾਉਣੀ ਆ, ਵੀ ਮੈਂ ਮਰ ਗਿਆ ਮੰਨ ਕੇ ਚੱਲੋ ਵੀ ਮੇਰੇ ਤੇ ਕਿਸੇ ਨੇ Docomentry ਬਣਾਉਣੀ ਆ, ਉਹਦੇ ਲਈ ਘਰਦਿਆਂ ਤੋਂ ਵੀ ਚੀਜ਼ਾਂ ਜਾਣਨੀਆਂ ਪੈਂਦੀਆਂ। ਜ਼ਿਆਦਾਤਰ ਚੀਜ਼ਾਂ ਆਸੇ-ਪਾਸੇ ਦੇ ਮਤਲਬ ਜਿਵੇਂ ਮੇਰੇ ਯਾਰ ਦੋਸਤ ਹੋ ਗਏ, ਮੇਰੇ ਰਿਸ਼ਤੇਦਾਰ ਹੋ ਗਏ, ਵੀ ਕਈ ਜਾਣੇ ਜਿਨ੍ਹਾਂ ਨਾਲ ਮੈਂ ਮਿਲ ਵਰਤਦਾ, ਉਹਨਾਂ ਤੋਂ ਗੱਲਾਂ ਇਕੱਠੀਆਂ ਕਰਕੇ ਬਾਕੀ ਮੇਰੀਆਂ ਹਨਾ ਚੀਜ਼ਾਂ, ਫਿਰ ਉਹਦੀ ਇੱਕ ਸਪੈਸ਼ਲ ਇੱਕ Docomentry ਬਣਦੀ ਹੈ ਵੀ ਕਿਵੇਂ ਤੋਂ ਕਿਵੇਂ ਬੰਦਾ ਕਿੱਥੋਂ ਤੱਕ ਗਿਆ ਤੇ ਐਂਡ ਕਿਵੇਂ, ਠੀਕ ਆ। ਸਿੱਧੂ ਮੂਸੇਵਾਲੇ ਦੇ ਜਿਹੜਾ ਡੈਡੀ ਆ ਬਲਕੌਰ ਸਿੰਘ ਸਿੱਧੂ, ਉਹਨੇ ਉਹਦੇ ਉੱਤੇ ਰੋਕ ਰੋਕ ਤਾਂ ਨਹੀਂ ਕਹਿ ਸਕਦੇ ਉਹਨੇ, ਪਰ ਉਹਨਾਂ ਦੇ ਉਹਨਾਂ ਨੂੰ ਲੀਗਲ ਨੋਟਿਸ ਭੇਜ ਦਿੱਤਾ ਕਿ ਤੁਸੀਂ ਮੇਰੇ ਪੁੱਤ ਤੇ Docomentry ਤਾਂ ਬਣਾ ਸਕਦੇ ਆ, Docomentry ਬਣਾਉਣ 'ਚ ਉਹ ਕਹਿੰਦਾ ਕੋਈ ਇਸ਼ੂ ਨਹੀਂਗਾ, ਅਸੀਂ ਤਾਂ ਇਨਸਾਫ ਲਈ ਲੜ ਰਹੇ ਹਾਂ। ਉਹ ਕਹਿੰਦਾ ਜਿੰਨਾ ਚਿਰ ਸਾਨੂੰ ਕਹਿੰਦਾ ਇਨਸਾਫ ਨਹੀਂ ਮਿਲਦਾ ਉਨਾ ਚਿਰ ਕੋਈ ਵੀ ਚੀਜ਼ ਤੁਸੀਂ ਬਣਾ ਨਹੀਂ ਸਕਦੇ। ਸਾਡੇ ਵੱਲੋਂ ਉਹਨਾਂ ਵੱਲੋਂ ਲੀਗਲ ਨੋਟਿਸ ਭੇਜਿਆ ਗਿਆ। ਉਹ ਕਹਿੰਦਾ ਜਿਹੜੇ ਜਿਨ੍ਹਾਂ ਤੋਂ ਤੁਸੀਂ ਪੁੱਛਗਿੱਛ ਕੀਤੀ ਆ, ਯਾਰਾਂ ਦੋਸਤਾਂ ਤੋਂ ਜਾਂ ਹੋਰ ਇੰਟਰਵਿਊਆਂ ਵੇਖੀਆਂ ਜਾਂ ਉਹਦੇ ਵਿੱਚ ਬਹੁਤ ਚੀਜ਼ਾਂ ਫੇਕ ਆ। ਕੀ ਉਹ ਫਿਰ Docomentry ਇੱਕ ਹਿਸਾਬ ਦੀ ਫੇਕ ਹੋ ਗਈ? ਕਿਉਂਕਿ ਜਦੋਂ Docomentry ਕਿਸੇ ਨੇ ਵੇਖਣੀ ਆ ਨਾ ਤੇ ਅਗਲੇ ਨੇ ਸੋਚਣਾ ਵੀ ਇਹੀ ਲਾਈਫ ਰਹੀ ਆ। ਤੇ sidhu moosewala ਲੈਗਸੀ ਤੁਹਾਨੂੰ ਪਤਾ ਕਿੱਡੀ ਆ। ਹੁਣ ਨਾ ਉਹ ਬਦਨਾਮ ਹੋ ਜੇ ਜਾਂ ਉਹਦੀ Docomentry ਵਿੱਚ ਹੋਰ ਟਾਈਪ ਨਾਲ ਦਿਖਾਇਆ ਜਾਵੇ ਹਨਾ, ਐਂਡ ਤੇ ਸ਼ੂਟ ਹੁੰਦਾ ਵੀ ਹੋਰ ਟਾਈਪ ਨਾਲ ਦਿਖਾ ਸਕਦੇ ਆ। ਇਸੇ ਕਰਕੇ ਬਾਪੂ ਬਲਕੌਰ ਆ ਜਿਹੜਾ ਉਹਦਾ ਮੂਸੇਵਾਲੇ ਦਾ, ਉਹਨੇ ਉਹਦਾ ਉਹਨਾਂ ਨੂੰ ਲੀਗਲ ਨੋਟਿਸ ਭੇਜਤਾ ਕਿ ਤੁਸੀਂ B B C News ਵਾਲਿਓ Docomentry ਨਹੀਂ ਬਣਾ ਸਕਦੇ। ਉਹ ਕਰਨ ਲੱਗੇ ਸੀ YouTube ਉੱਤੇ ਸਟ੍ਰੀਮਿੰਗ ਹੁੰਦੀ ਆ ਨਾ, ਸਟ੍ਰੀਮਿੰਗ ਚੱਲਣੀ ਲਾਈਵ, ਉਹ ਕਰਨ ਲੱਗੇ ਸੀ। ਹੁਣ ਉਹਦੇ ਉੱਤੇ ਲਗਭਗ ਮੇਰੇ ਹਿਸਾਬ ਨਾਲ ਸਟੇ ਲੱਗ ਚੁੱਕਿਆ। ਹੁਣ ਸਿੱਧੂ ਮੂਸੇਵਾਲੇ ਦੀ ਆਪਾਂ ਥੋੜ੍ਹੀ ਜਿਹੀ ਮੇਨ ਗੱਲ ਹੋਰ ਕਰ ਲੈਂਦੇ ਆ। ਸਿੱਧੂ ਮੂਸੇਵਾਲਾ ਫਿਲਹਾਲ ਦੀ ਘੜੀ ਮੈਨੂੰ ਨਹੀਂ ਪਤਾ ਮਰਨ ਤੋਂ ਪਿਆ ਅੱਜ ਜਿਉਂਦਾ ਰਹਿੰਦਾ ਕੀ ਹਿਸਾਬ ਕਿਤਾਬ ਹੋਣਾ ਸੀ, ਪਰ ਮਰਨ ਤੋਂ ਬਾਅਦ ਉਹ ਇੱਕ ਲੈਗਸੀ ਬਣ ਗਿਆ, ਖੁਦ ਹੀ ਬਹੁਤ ਤਕੜੀ, ਖੁਦ ਹੀ ਬਹੁਤ ਤਕੜਾ ਇੱਕ ਬ੍ਰਾਂਡ। ਉਹਦੇ ਚੈਨਲ ਤੋਂ ਗੀਤ ਆਉਣਾ, ਉਹਦੇ ਮਤਲਬ ਮਤਲਬ ਟੀ ਸ਼ਰਟਾਂ ਵਿਕਣੀਆਂ, ਟੈਟੂ ਬਣਨੇ, ਤੁਸੀਂ ਖੁਦ ਸੋਚ ਲਓ। ਪਰ ਕਿਤੇ ਨਾ ਕਿਤੇ ਮੈਂ ਇੱਕ ਪਹਿਲਾਂ ਵੀ ਵੀਡੀਓ ਕੀਤੀ ਹੋਈ ਆ, ਕਿਤੇ ਨਾ ਕਿਤੇ ਜਿਹੜਾ ਸਿੱਧੂ ਮੂਸੇਵਾਲੇ ਦਾ ਪਾਪਾ ਬਲਕੌਰ ਆ, ਉਹ ਗਲਤੀਆਂ ਬਹੁਤ ਕਰ ਰਿਹਾ। ਇਹ ਸਾਰੀ ਜਨਤਾ, ਸਾਰੀ ਆਡੀਅੰਸ ਇਹ ਚੀਜ਼ਾਂ ਜਾਣਦੀ ਹੈ ਵੈਸੇ, ਜਿਹੜੇ ਸਿਆਣੇ ਬੰਦੇ ਆ, ਬਹੁਤ ਗਲਤੀਆਂ ਕਰ ਰਿਹਾ, ਜਦ ਕਿ ਉਹਦੇ ਤਾਂ ਘਰੇ ਹੀ ਬਹੁਤ ਤਕੜੀ ਲੈਗਸੀ ਪਈ ਆ ਸਿੱਧੂ ਮੂਸੇਵਾਲੇ ਦੀ। ਇਹ ਤੇ ਸਪੈਸ਼ਲ ਵੀਡੀਓ ਤੁਸੀਂ ਵੇਖ ਲਿਓ, ਪਰਸੋਂ ਪਾਉਂਗਾ ਮੈਂ ਵੀ ਕੀ ਹਿਸਾਬ ਕਿਤਾਬ ਆ। ਪਰ ਜਿਹੜੀ ਮੇਨ ਗੱਲ ਆ ਉਹ ਇਹ ਆ, ਇੱਕ ਤਾਂ ਵੀ ਮੂਸੇਵਾਲੇ ਦੀ ਕੱਲ੍ਹ ਨੂੰ ਐਲਬਮ ਆ ਰਹੀ ਆ, ਜਨਤਾ ਨੂੰ ਸਾਰਿਆਂ ਨੂੰ ਵਧਾਈਆਂ ਇੱਕ ਹਿਸਾਬ ਦੀਆਂ ਨਾ। ਤੇ ਇੱਕ ਆ ਜਿਹੜਾ ਬੀਬੀਸੀ ਨਿਊਜ਼ ਉਹ ਤੇ ਡਾਕੂਮੈਂਟਰੀ ਬਣਾ ਰਿਹਾ ਸੀ। ਬਾਕੀ ਤੁਸੀਂ ਕਮੈਂਟ 'ਚ ਦੱਸ ਦਿਓ ਕੀ ਇੱਦਾਂ ਬਣਨੀ ਚਾਹੀਦੀ ਹੈ ਡਾਕੂਮੈਂਟਰੀ। ਪਰ ਸਾਡੇ ਹਿਸਾਬ ਨਾਲ ਤਾਂ ਇਹ ਆ ਵੀ ਬਣਨੀ ਚਾਹੀਦੀ ਆ, ਪਰ ਉਦੋਂ ਬਣਨੀ ਚਾਹੀਦੀ ਹੈ ਜਦੋਂ ਪਰਿਵਾਰ ਦੀ ਇਨਵੋਲਵਮੈਂਟ ਵਿੱਚ ਪੂਰੀ ਆ। ਇਹ ਨਹੀਂ ਕਿ ਪਰਿਵਾਰ ਵਿੱਚ ਹੈ ਨਹੀਂ, ਉਹਨਾਂ ਨੂੰ ਕੁਝ ਪੁੱਛਿਆ ਗਿੱਛਿਆ ਨਹੀਂ, ਜਾਂ ਕੁਝ ਜਿੰਨੇ ਕੁ ਮਾੜੇ ਮੋਟੇ ਮੂਸੇ ਨੂੰ ਜਾਣਦੇ ਸੀ ਜਾਂ ਇਹ ਚੀਜ਼ਾਂ ਇਕੱਠੀਆਂ ਇੰਟਰਵਿਊਆਂ ਕਰ ਕੁਰ ਕੇ ਇੱਕ ਡਾਕੂਮੈਂਟਰੀ ਬਣਾ ਦੇਣੀ, ਤੇ ਉਹ ਕਿੱਡਾ ਤਕੜਾ ਬੰਦੇ ਦੇ ਦਿਮਾਗ ਤੇ ਪੈਂਦਾ ਹਨਾ ਡਾਕੂਮੈਂਟਰੀ ਦਾ। ਸੋ ਆਹ ਚੀਜ਼ਾਂ ਬਾਕੀ ਤੁਸੀਂ ਕਮੈਂਟ ਬਾਕਸ 'ਚ, ਚੈਨਲ ਨੂੰ ਆਪਣਾ ਸਬਸਕ੍ਰਾਈਬ ਕਰ ਲਿਓ। ਬਾਕੀ ਤੁਹਾਡਾ ਭਰਾ ਤੁਹਾਨੂੰ ਪਤਾ ਦੇਸੀ ਸਟਾਈਲ 'ਚ। ਸਤਿ ਸ਼੍ਰੀ ਅਕਾਲ।